ਸਾਰੀ ਜਿਹੜੀ ਨਲਾਇਕੀ ਹੈ, ਸਾਰੀ ਜਿਹੜੀ ਨਲਾਇਕੀ ਹੈ, ਉਹ ਪ੍ਰਸ਼ਾਸਨ ਨੇ ਚੈੱਕ ਕਿਉਂ ਨਹੀਂ ਕੀਤਾ? ਤੇ ਨਿੱਕੇ ਹੋਣਾਂ ਨੂੰ ਬਾਕੀ ਦੇ ਕ੍ਰੈਸ਼ਰ ਤੇ ਨਿੱਕੇ ਹੁੰਦੇ ਕ੍ਰੈਸ਼ਰ ਕਿਉਂ? ਉਹ ਹਿਮਾਚਲ ਦਾ ਇੱਕ ਐਮਐਲਏ ਬਣ ਕੇ ਤੇ ਫਾਇਦਾ ਉਹਨੂੰ ਦੇਣ ਦੇ ਆ। ਸਾਰਿਆਂ ਦੇ ਬੰਦ ਹੁੰਦੇ ਕ੍ਰੈਸ਼ਰ ਤੇ ਇਹਦੇ ਦੜਾ ਦੜ ਚੱਲਦੇ ਆ। ਦੇਖੋ, ਗੱਲ ਇਹ ਹੈ, ਮੈਂ ਹਮੇਸ਼ਾ ਸੱਚ ਬੋਲਿਆ ਤੇ ਮੈਂ ਸੱਚ ਬੋਲਣਾ। ਭਾਵੇਂ ਮੇਰੀ ਆਪਣੀ ਕਾਂਗਰਸ ਦੀ ਸਰਕਾਰ ਸੀ, ਅਗਰ ਉਹਦੇ ਵਿੱਚ ਕੋਈ ਮੰਤਰੀ ਜਾਂ ਕੋਈ ਐਮਐਲਏ ਮਾੜਾ ਮੋਟਾ ਗਲਤ ਕਰਦਾ ਤੇ ਮੈਂ ਰੌਲਾ ਪਾਉਂਦਾ ਹੈ। ਗੱਲ ਇਹ ਹੈ, ਜਿੱਲੇ ਪਿੱਛੋਂ ਦਰਿਆ ਮਾਧੋਪੁਰ ਤੋਂ ਗੇਟ ਟੁੱਟ ਗਏ ਹੈ ਤੇ ਪਿੱਛੋਂ ਪਾਣੀ ਛੱਡ ਦਿੱਤਾ ਹੈ। ਉਹ ਪਹਿਲੀ ਗਲਤੀ ਤੇ ਸਰਕਾਰ ਦੀ ਇਹ ਹੈ ਵੀ ਤੁਸੀਂ ਆਪਣੇ ਕੋਲ ਪਾਣੀ ਜਮ੍ਹਾਂ ਕਿਉਂ ਹੋਣ ਦਿੱਤਾ। ਦੂਜੀ ਗਲਤੀ ਇਹ ਹੈ ਵੀ ਹਰ ਸੀਜ਼ਨ ਦੇ ਇਹ ਜਿਹੜੇ ਪ੍ਰਸ਼ਾਸਨ ਵਾਲੇ ਆ, ਇਹਨਾਂ ਨੂੰ ਦਰਿਆਵਾਂ ਦੀ ਮੁਰੰਮਤ ਕਰਨ ਵਾਸਤੇ ਪੈਸੇ ਆਉਂਦੇ ਆ, ਇਹਨਾਂ ਮੁਰੰਮਤ ਕਿਉਂ ਨਹੀਂ ਕੀਤੀ? ਜੇ ਮਾਧੋਪੁਰ ਦੇ ਗੇਟ ਇਹ ਕਿਸ ਟਾਈਮ ਦੇ ਲੱਗੇ ਦੇ ਆ, ਇਹਨਾਂ ਨੂੰ ਨਹੀਂ ਪਤਾ ਵੀ ਤੁਸੀਂ ਹੁਣ ਪਿੱਛੋਂ ਪਾਣੀ ਆ ਗਿਆ, ਤੁਸੀਂ ਹੁਣ ਰਿਪੇਅਰ ਕਰਨੀ ਹੋ, ਤੁਸੀਂ ਪਹਿਲੇ ਕਿਉਂ ਨਹੀਂ ਰਿਪੇਅਰ ਕੀਤੇ? ਅੱਗੇ ਗੱਲ ਆ ਗਈ ਤੁਹਾਡੀ ਮਾਈਨਿੰਗ ਦੀ। ਮੈਂ ਇਹ ਕਹਿੰਦਾ ਵੀ ਸਰਕਾਰਾਂ ਯਾਰ, ਬੰਦੇ ਅਨਪੜ੍ਹ ਵੀ ਹੋਣ, ਤਜਰਬਾ ਹੁੰਦਾ, ਜਦੋਂ ਪਤਾ ਵੀ ਮੈਂ ਯਾਰ ਘਰ ਬਣਾਉਣਾ ਹੈ ਤੇ ਮੈਂ ਰੇਤ ਵੀ ਲੱਗਣੀ ਹੈ, ਬਜਰੀ ਵੀ ਲੱਗਣੀ ਹੈ। ਇਹ ਜਿਹੜੇ ਵੱਡੇ ਵੱਡੇ ਲੀਡਰ, ਜਿੱਦਾਂ ਪਿੱਛੇ ਸ਼ਿਵਰਾਜ ਚੌਹਾਨ ਜੀ ਆਏ ਨੇ, ਇਹਨਾਂ ਕੋਈ ਉਦਘਾਟਨ ਕੀਤਾ ਹੈ, ਉੱਥੇ ਕਹਿ ਦਿੱਤਾ ਵੀ ਜਿਹੜੇ ਬਾੜ੍ਹ ਆਇਆ, ਇਹ ਸਾਰਾ ਕ੍ਰੈਸ਼ਰਾਂ ਦੀ ਗਲਤੀ ਨਾਲ ਆਇਆ। ਤੇ ਮੈਂ ਉਹਨੂੰ ਪੁੱਛਣਾ ਵੀ ਕਰੋੜਾਂ ਰੁਪਈਏ ਤੁਸੀਂ ਬਿੱਲ ਬਿਜਲੀ ਦਾ ਲੈਂਦੇ ਹੋ, ਕਰੋੜਾਂ ਰੁਪਈਏ ਤੁਸੀਂ ਜੀਐਸਟੀ ਲੈਂਦੇ ਹੋ, ਕਰੋੜਾਂ ਰੁਪਈਏ ਤੁਸੀਂ ਇਨਕਮ ਟੈਕਸ ਇਹਨਾਂ ਕੋਲ ਲੈਂਦੇ ਹੋ, ਤੁਸੀਂ ਕ੍ਰੈਸ਼ਰ ਕਿਉਂ ਲੱਗਣ ਦਿੰਦੇ? ਤੁਹਾਡੀ ਪਾਲਿਸੀ ਕੋਈ ਨਹੀਂ, ਅੱਜ ਵੀ ਨਹੀਂ ਕੋਈ ਵੀ। ਜੇ ਹੁਣ ਇਹ ਸਰਕਾਰ ਨੇ ਅੱਗੇ ਨਵਾਂ ਸ਼ੋਸ਼ਾ ਛੱਡਤਾ ਵੀ ਨਹੀਂ, ਮੇਰਾ ਖੇਤ ਮੇਰੀ ਰੇਤ, ਤੇ ਇਹਨਾਂ ਨੂੰ ਪੁੱਛਿਆ ਜਾਏ ਵੀ ਉੱਥੇ ਮੇਰਾ ਖੇਤ ਤੇ ਮੇਰੀ ਰੇਤ ਹੋਇਆ ਕਰਦੀ ਹੈ। ਮੈਂ ਕੱਲ੍ਹ ਗਿਆ ਆਪਣੀ ਜ਼ਮੀਨ 'ਚ ਉੱਥੇ, ਮੈਂ ਤੇ ਹੁਣ ਜੇ ਮਹਾਰਾਜ ਦੀ ਕਿਰਪਾ ਹੋਈ ਤੇ ਮੈਂ ਤੇ ਸਾਡਾ ਮੁੱਖ ਮੰਤਰੀ ਬਣਿਆ ਤੇ ਮੈਂ ਤਾਂ ਉੱਥੋਂ ਫੜ ਕੇ ਲਿਆਉਣਾ ਉਹਨਾਂ ਨੂੰ। ਮੈਂ ਉਹਨਾਂ ਨੂੰ ਆਪਣੀ ਕਾਰਗੁਜ਼ਾਰੀ ਦੱਸਣੀ ਹੈ ਕਿ ਮੈਨੂੰ ਤੁਸੀਂ ਮਾਈਨਿੰਗ ਮਾਫੀਆ ਬਣਾਇਆ, ਇਹ ਮੇਰੀ ਕਾਰਗੁਜ਼ਾਰੀ ਹੈ, ਬੰਜਰ ਜ਼ਮੀਨ ਨੂੰ ਆਬਾਦ ਕੀਤਾ। ਅੱਜ ਵੀ ਜਿਹੜੀ ਜ਼ਮੀਨ ਕ੍ਰੈਸ਼ਰ ਵਾਲਿਆਂ ਨੇ ਮੁੱਲ ਲਈ ਦੀ ਹੈ ਔਰ ਉਹਨਾਂ ਦੇ ਦਰਿਆਵਾਂ ਦੇ ਵਿੱਚੋਂ ਹੀ ਨਿਕਲਿਆ। ਰਹਿ ਗਈ ਗੱਲ ਲੋਕਾਂ ਦੀ, ਲੋਕ ਆਪ ਕਹਿੰਦੇ ਆ ਵੀ ਕ੍ਰੈਸ਼ਰ ਚਲੇ ਤੇ ਅਸੀਂ ਬਚ ਗਏ, ਵਿੱਚੋਂ ਗੱਬੜ ਡੂੰਘਾ ਹੋ ਗਿਆ ਤੇ ਚਲ ਗਿਆ। ਉੱਥੇ ਸਰਕਾਰ ਦਾ ਕੰਮ ਹੈ, ਸਰਕਾਰ ਪਾਲਿਸੀ ਬਣਾਏ ਕਿ ਕਿੰਨੀ ਗਹਿਰਾਈ 'ਚ ਪੁੱਟਣਾ ਹੈ, ਕਿੰਨੇ ਕਿਨਾਰੇ ਤੋਂ ਮਸ਼ੀਨ ਪਰੇ ਲੱਗੇ। ਇਹ ਅੱਜ ਵੀ ਕੋਈ ਇਹਨਾਂ ਨੂੰ ਨਹੀਂ ਸਮਝ। ਮੈਂ ਕੱਲ੍ਹ ਗਿਆ ਸੀ ਆਪਣੀ ਉਹ ਪੈਲੀ ਦੇਖਣ ਲਈ, ਮਸ਼ੀਨਾਂ ਲੱਗ ਰਹੀਆਂ ਦੜਾ ਦੜ ਦੜਾ ਦੜ, ਲੈ ਗਈਆਂ ਪੁੱਟ ਕੇ ਸਾਰੀ ਜ਼ਮੀਨ। ਜੇ ਇਹਨਾਂ ਅਲਾਉ ਕੀਤਾ ਤੇ ਇਹਨਾਂ ਫਰਜ਼ ਕੋਈ ਨਹੀਂ ਬਣਦਾ ਪ੍ਰਸ਼ਾਸਨ ਦਾ ਕਿ ਤੁਸੀਂ ਉੱਥੇ ਜਾਓ, ਖੜੋਵੋ, ਦੇਖੋ ਵੀ ਠੀਕ ਹੋ ਰਹੀ ਹੈ ਕਿ ਨਹੀਂ ਹੋ ਰਹੀ। ਸੋ ਮੇਰੇ ਕਹਿਣ ਦਾ ਭਾਵ ਇਹ ਹੈ, ਇਹ ਪੈਸੇ ਇਕੱਠੇ ਕਰਨੇ ਆ, ਪੈਸੇ ਇਕੱਠੇ ਕਰਨੇ ਆ ਤੇ ਚੋਰ ਕ੍ਰੈਸ਼ਰਾਂ ਨੂੰ ਬਣਾਉਣਾ। ਜਿਹੜਾ ਯਾਰ ਸਰਕਾਰ ਦੀ ਜੋ ਨਾਮਜ਼ ਨੇ ਸਾਰੇ ਪੂਰੇ ਕਰਦਾ ਤੇ ਐਨਓਸੀ ਤਾਂ ਮਿਲਦੀ ਹੈ। ਇਹ ਜਿਹੜੀ ਨਲਾਇਕੀ ਹੈ, ਇਹ ਸਰਕਾਰ ਦੀ ਹੈ। ਜਿਹੜਾ ਪੰਮੇ ਪਿੰਡ ਦੇ ਵਿੱਚੋਂ ਦੀ ਦਰਿਆ ਪਿਆ, ਉਹ ਸਾਰੀ ਜਿਹੜੀ ਨਲਾਇਕੀ ਹੈ, ਸਾਰੀ ਜਿਹੜੀ ਨਲਾਇਕੀ ਹੈ, ਉਹ ਪ੍ਰਸ਼ਾਸਨ ਨੇ ਚੈੱਕ ਕਿਉਂ ਨਹੀਂ ਕੀਤਾ? ਤੇ ਨਿੱਕੇ ਹੋਣਾਂ ਨੂੰ ਬਾਕੀ ਨੇ ਕ੍ਰੈਸ਼ਰ ਤੇ ਨਿੱਕੇ ਹੁੰਦੇ ਕ੍ਰੈਸ਼ਰ ਕਿਉਂ ਚੱਲਦੇ? ਉਹ ਹਿਮਾਚਲ ਦਾ ਇੱਕ ਐਮਐਲਏ ਬਣ ਕੇ ਤੇ ਫਾਇਦਾ ਉਹਨੂੰ ਦੇਣ ਡਏ ਆ। ਸਾਰਿਆਂ ਦੇ ਬੰਦ ਹੁੰਦੇ ਕ੍ਰੈਸ਼ਰ ਤੇ ਇਹਦੇ ਦੜਾ ਦੜ ਚੱਲਦੇ ਆ। ਸੋ ਮੇਰੇ ਕਹਿਣ ਦਾ ਭਾਵ ਇਹ ਆ, ਸਰਕਾਰ ਕੰਮ ਕਰਾਉਣਾ ਨਹੀਂ ਚਾਹੁੰਦੀ, ਕੰਮ ਕਰਨਾ ਨਹੀਂ ਚਾਹੁੰਦੀ। ਹੁਣ ਇਹਨਾਂ ਨੇ ਜਿਹੜੇ ਬਣਨਾ ਸੀ, ਉਹਲੇ ਇਹਨਾਂ ਨੇ ਲੋਕਾਂ ਨਾਲ ਵਾਅਦੇ ਕਰ ਲਏ ਬਹੁਤ ਜ਼ਿਆਦਾ। ਉਹਨੂੰ ਵਾਅਦੇ ਦੀ ਜਿਹੜੀ ਸਰਕਾਰ ਹੈ, ਇਹਨੂੰ ਕੋਈ ਅੰਦਰ ਮਸ਼ੀਨ ਨਹੀਂ ਲਾਈ ਦੀ ਹੁੰਦੀ, ਇਹ ਨੋਟ ਬਣਾਈਏ, ਬਣਾਈਏ, ਬਣਾਈਏ। ਉੱਥੇ ਪੜ੍ਹੇ ਲਿਖੇ ਬੰਦੇ ਬੈਠੇ ਹੁੰਦੇ ਆ, ਜਿੱਦਾਂ ਖਜ਼ਾਨਾ ਮੰਤਰੀ ਬੈਠਾ, ਉਹਨਾਂ ਦਾ ਕੰਮ ਹੁੰਦਾ ਵੀ ਸੋਰਸ ਆਫ ਇਨਕਮ ਜਿਹੜੀ ਹੈ ਉਹ ਕਿੱਦਾਂ ਬਣਾਉਣੀ ਹੈ, ਉਹ ਇਹਨਾਂ ਨੂੰ ਸਮਝ ਨਹੀਂ। ਹੁਣ ਜਿਹੜਾ ਕੰਮ ਚੱਲਦਾ ਪਿਆ, ਉਹ ਸਾਰਾ ਚੱਲਦਾ ਪਿਆ ਆਈਏਐਸ ਜਿਹੜੇ ਨੇ ਉਹਦੇ ਨਾਲ, ਉਹ ਇਹਨਾਂ ਨੂੰ ਸਮਝ ਨਹੀਂ ਹੈਗੀ, ਇਸ ਕਰਕੇ ਕੰਮ ਫੇਲ ਹੁੰਦਾ ਜਾ ਰਿਹਾ ਹੈ। ਹੋ ਸਕਦਾ ਇਹਦੀ ਮਨਸ਼ਾ ਹੋਏ ਕੰਮ ਕਰਨ ਦੀ, ਲੇਕਿਨ ਉਹ ਕੰਮ ਹੋਣ ਨਹੀਂ ਦਿੰਦੇ। ਤੁਹਾਨੂੰ ਪਤਾ ਹੀ ਹੈ, ਇਹ ਤੇ ਮੈਂ ਪਿੱਛੇ ਥੋੜ੍ਹਾ ਜਿਹਾ ਬਿਮਾਰ ਹੋ ਗਿਆ, ਜਿਸ ਕਰਕੇ ਮੈਂ ਧਰਨੇ ਪ੍ਰਦਰਸ਼ਨ ਨਹੀਂ ਕੀਤੇ। ਜੇ ਧਰਨੇ ਪ੍ਰਦਰਸ਼ਨ ਕੀਤੇ, ਮੇਰੇ ਤੇ ਪਰਚੇ ਵੀ ਹੋਏ।
ਮੇਰੇ ਕਹਿਣ ਦਾ ਭਾਵ ਇਹ ਆ ਵੀ ਨੀਅਤ ਬੰਦੇ ਦੀ ਠੀਕ ਹੋਣੀ ਚਾਹੀਦੀ ਵੀ ਮੈਂ ਇਹ ਕੰਮ ਕਰਨਾ ਹੈ। ਉਹ ਨੀਅਤ ਨਹੀਂ ਠੀਕ ਹੈਗੀ। ਤੁਸੀਂ ਦੇਖੋ, ਇਹਨਾਂ ਦੇ ਐਮਐਲਏ, ਮੰਤਰੀ, ਕਿੰਨਿਆਂ ਦੀ ਵੀਡੀਓ ਆ ਗਈਆਂ ਨੇ ਗੰਦੇ ਕੰਮ ਕਰਨ ਦੀ। ਇਸ ਕਰਕੇ ਕੋਈ ਜਿਹੜਾ ਬੰਦਾ, ਮੈਂ ਲੋਕਾਂ ਅੱਗੇ ਫੇਰ ਤੁਹਾਡੇ ਚੈਨਲ ਦੇ ਉੱਤੇ ਨਾ ਇਹ ਰਿਕੁਐਸਟ ਕਰਨਾ, ਮੈਂ ਨਹੀਂ ਕਹਿੰਦਾ ਤੁਸੀਂ ਮੈਨੂੰ ਵੋਟ ਪਾਓ, ਮੈਂ ਇਹ ਕਹਿੰਦਾ ਵੀ ਜਿਹਨੂੰ ਮਰਜ਼ੀ ਵੋਟ ਪਾਓ, ਨੇਕ ਇਨਸਾਨ ਨੂੰ ਵੋਟ ਪਾਓ, ਜਿਹੜਾ ਬੰਦਾ ਰੱਬ ਨੂੰ ਮੰਨਦਾ ਹੋਏ ਔਰ ਜਿਹੜਾ ਬੰਦਾ ਆਪਣੇ ਦੇਸ਼ ਔਰ ਸੂਬਾ, ਪਿੰਡ ਜਿਹਦੀ ਤਰੱਕੀ ਚਾਹੁੰਦਾ ਹੋਏ, ਉਹ ਬੰਦੇ ਨੂੰ ਤੁਸੀਂ ਵੋਟ ਪਾਓ, ਆਪੇ ਆਪਣੇ ਆਪ ਤਰੱਕੀ ਹੋਣੀ ਸ਼ੁਰੂ ਹੋ ਜਾਏਗੀ।